ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, ਮੈਂ ਪਸ਼ੂਆਂ ਦਾ ਕੰਮ ਨਿਬੇੜ ਕੇ ਆਈ ਸੀਗੀ ਤੇ ਸੰਨੀ ਸੱਪਾ ਪਾਤਾ ਤੇ ਹੁਣ ਮੈਂ ਲੱਗਦੀ ਸੀ ਨਿੰਬੂ ਪਾਣੀ ਬਣਾਉਣ, ਪਰ ਪਹਿਲਾਂ ਭਲ ਜੀ ਹੈਗੀ ਚਾਹ ਪੀਣ ਦੀ। ਮੈਂ ਸੋਚਿਆ ਵੀ ਚਲੋ ਚਾਹ ਪੀਂਦੇ ਹਾਂ ਪਹਿਲਾਂ, ਕਿਉਂਕਿ ਜੇ ਨਾ ਪੀਏ ਨਾ ਫਿਰ ਸ਼ਾਮ ਤੱਕ ਆਈ ਹੋ ਜਾਂਦਾ ਵੀ ਹਾਏ ਚਾਹ ਨਹੀਂ ਪੀਤੀ, ਚਾਹ ਨਹੀਂ ਪੀਤੀ, ਬਸ ਇਹ ਬੈਲ ਹੀ ਇਹੋ ਜਿਹਾ ਗਾ। ਤੇ ਇੱਕ ਅੱਜ ਸਾਡੇ ਜੀ ਹੋ ਗਿਆ ਨੁਕਸਾਨ, ਅੱਜ ਦਿਨ ਬਹੁਤ ਮਾੜਾ ਚੜ੍ਹਿਆ, ਬਾਹਲਾ ਹੀ ਮਾੜਾ ਚੜ੍ਹਿਆ। ਸਾਡੀ ਮੱਝ ਚਾਰ ਮਹੀਨੇ ਗੱਭ ਸੀਗੀ, ਸਾਢੇ ਪੌਣੇ ਚਾਰ, ਤੇ ਅੱਜ ਉਹ ਬੱਚਾ ਸਿੱਟ ਗਈ। ਪਤਾ ਨਹੀਂ ਕੀ ਗੱਲ ਬਣੀ ਹੈ। ਵਧੀਆ ਮੈਂ ਤੜਕੇ ਨਮਾਈ ਹੈਗੀ, ਨਮਾ ਕੇ ਅੰਦਰ ਬੰਨੀ ਹੈ ਤੇ ਬਸ ਅੰਦਰ ਬੰਨਣ ਸਾਰ ਮੈਂ ਆਈ ਰਸੋਈ 'ਚ, ਰਸੋਈ 'ਚ ਸਾਡੇ ਨਾ ਬਾਰੀ ਇੱਧਰ ਰੱਖੀ ਹੋਈ ਆ ਘਰ ਵੱਲ, ਤੇ ਸਾਰਾ ਜਾਣੀ ਘਰ ਦਾ ਪੂਰਾ ਫਰੰਟ ਦਿਖਦਾ ਗਾ, ਗੇਟ ਵਗੈਰਾ ਪਸ਼ੂਆਂ ਦਾ। ਤੇ ਜਦੋਂ ਮੈਂ ਇੱਕਦਮ ਝਾਕੀ, ਮੰਮੀ ਉੱਧਰ ਪਈ ਸੀਗੀ। ਮੈਂ ਕਿਹਾ ਮੰਮੀ ਮੱਝ ਦੇ ਮਗਰ ਕੀ ਹੈਗਾ, ਕੋਈ ਲਿਫਾਫਾ ਜਿਹਾ। ਤੇ ਜਦੋਂ ਮੈਂ ਜਾ ਕੇ ਇੱਕਦਮ ਭੱਜ ਕੇ ਦੇਖਿਆ ਤੇ ਉਹ ਮਟਾਂਡੀ ਆਈ ਪਈ, ਪਰ ਬੱਚਾ ਹਜੇ ਤੱਕ ਵੀ ਨਹੀਂ ਆਇਆ। ਊਂ ਜਦੋਂ ਵੀ ਮੰਨ ਲਓ ਕੋਈ ਪਸ਼ੂ ਬੱਚਾ ਸਿੱਟਦਾ ਤਾਂ ਸਾਰਾ ਕੁਝ ਆਉਂਦਾ ਹੁੰਦਾ, ਪਰ ਕਟਰੂ ਨਹੀਂ ਆਇਆ ਹੈਗਾ, ਇਕੱਲੀ ਮਟਾਂਡੀ ਆਈ ਹੈ ਤੇ ਫੁੱਟ ਗਈ ਹੈਗੀ। ਚਲੋ ਦੇਖਦੇ ਹਾਂ ਕੀ ਬਣਦਾ। ਲਓ ਜੀ, ਆ ਗਈ ਸਾਡੀ ਤੇਜਿੰਦਰਵੀਰ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰੀ ਛੋਟੀ ਬੇਟੀ ਹੈ, ਇਹ ਸਾਡੀ ਮਸਤ ਮੌਲਾ ਬੱਚਾ ਹੈ। ਇਹਨੂੰ ਕੋਈ ਕੋਈ ਪਤਾ ਨਹੀਂ ਘਰੇ ਕੀ ਹੋਈ ਜਾਂਦਾ, ਆਸੇ ਪਾਸੇ ਕੀ ਹੁੰਦਾ, ਆਪਣੇ ਆਪ 'ਚ ਮਸਤ ਹੈ ਇਹ। ਇਹ ਚਲੋ ਜੀ, ਸਬਜ਼ੀ ਕਾਹਦੀ ਬਣਾਉਣੀ ਅੱਜ?
ਆਏ।
ਅਮਰਤੀ ਬਣਾਈਏ ਕਿ ਉਬਲੇ ਆਲੂ?
ਉਬਲੇ ਆਲੂ ਵਾਧੂ ਪਾ ਲਿਓ।
ਇੱਕ ਤਾਂ ਕੋਈ ਸਬਜ਼ੀ ਨਹੀਂ ਚੰਗੀ ਲੱਗਦੀ ਹੈਗੀ, ਪਤਾ ਨਹੀਂ ਕਾਹਤੋਂ। ਇੱਕ ਅੱਜ ਮੱਝ ਦਾ ਕਰਕੇ ਥੋੜ੍ਹਾ ਜਿਹਾ ਬਸ ਮੂਡ ਜਿਹਾ ਐਂ ਹੋਇਆ ਪਿਆ। ਇੱਕ ਗੱਲੋਂ ਤਾਂ ਐਂ ਜੇ ਸੋਚ ਲੈਂਦੇ ਹਾਂ ਵੀ ਚਿੰਤਾ ਕਰਕੇ ਵੀ ਕੀ ਬਣ ਜੂਗਾ, ਨਹੀਂ ਜੋ ਕੁਛ ਹੋਣਾ ਆਪਣੇ ਕਰਮਾਂ ਦਾ ਉਹੀ ਹੋਣਾਗਾ। ਫਿਰ ਫਿਰ ਐਂ ਜਾਂਦਾ ਵੀ ਕਿਤੇ ਤਾਂ ਹੁਣ ਅੱਧਾ ਸੂਆ ਨੇੜੇ ਲਾ ਲਿਆ ਸੀਗਾ, ਵੀ ਚੱਲ ਐਂ ਸੀ ਵੀ ਥੋੜ੍ਹਾ ਟਾਈਮ ਹੀ ਆ ਬਸ, ਕਿਉਂਕਿ ਜੀ ਮੁੱਲ ਦੁੱਧ ਲੈਣਾ ਬਹੁਤ ਔਖਾ ਗਾ, ਪਰਿਵਾਰ 'ਚ ਤਾਂ ਬਹੁਤ ਔਖਾ, ਪਤਾ ਨਹੀਂ ਕਿਉਂ ਮੈਨੂੰ ਤਾਂ ਬਹੁਤ ਔਖਾ ਲੱਗਦਾ। ਘਰ ਦੇ ਦੁੱਧ ਵਰਗੀ ਗੱਲ ਤਾਂ ਬਣਨੀ ਨਹੀਂ। ਅਸੀਂ ਚਾਰ ਕਿਲੋ ਦੁੱਧ ਲੈਂਦੇ ਹਾਂ, ਫਿਰ ਵੀ ਕੁਛ ਨਹੀਂ ਬਣਦਾ ਹੈਗਾ। ਪੀਂਦੇ ਵੀ ਹਾਂ, ਦਹੀਂ ਵੀ ਜਮਾਉਣੇ ਹੈਗੇ, ਜਿੰਨੀ ਕੁ ਦਹੀਂ ਬਚ ਜਾਂਦੀ ਹੈ ਮੈਂ ਦੂਜੇ ਦਿਨ ਰਿੜਕ ਲੈਂਦੀ ਹਾਂ, ਵਿੱਚ ਕਰੀਮ ਪਾ ਦਿੰਦੀ ਹੈਗੀ, ਨਾਲ ਤਾਂ ਲੱਸੀ ਬਣ ਜਾਂਦੀ ਹੈ, ਨਾਲੇ ਨਾਲ ਦੀ ਨਾਲ ਮੱਖਣੀ ਬਣ ਜਾਂਦੀ ਹੈ। ਪੰਜ ਚਾਰ ਦਿਨਾਂ ਦਾ ਇਕੱਠਾ ਕਰਕੇ ਉਹਨੂੰ ਗਰਮ ਕਰ ਲਈਦਾ ਮੱਖਣੀ ਨੂੰ, ਪਰ ਫਿਰ ਵੀ ਉਹ ਗੱਲ ਨਹੀਂ ਬਣਦੀ ਹੈਗੀ, ਕਿਉਂਕਿ ਪਤਾ ਨਹੀਂ ਤਾਂ ਅਸੀਂ ਘਰੇ ਦੁੱਧ ਬਹੁਤ ਜ਼ਿਆਦਾ ਹੁੰਦਾ ਸੀ, ਵੀਹ ਵੀਹ ਲੀਟਰ, ਬਾਈ ਬਾਈ, ਤੇਈ ਤੇਈ, ਚੌਵੀ ਚੌਵੀ ਲੀਟਰ ਦੁੱਧ। ਕੋਈ ਸਾਡੇ ਕੜਾਪਾ ਆਈ ਨਹੀਂ ਸੀ ਆਉਂਦਾ, ਕਿਉਂਕਿ ਮੱਝ ਜਦੋਂ ਦੀ ਅਸੀਂ ਲਈ ਹੈਗੀ, ਅਸੀਂ ਮੰਨ ਲਓ ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ ਛੱਡਦੇ ਹੁੰਦੇ ਹਾਂ ਇਹਨੂੰ, ਸੂੰਦੇ ਕਰਦੇ ਬਸ ਚਾਰ ਕੁ ਮਹੀਨਿਆਂ ਦਾ ਸਾਨੂੰ ਪੈਂਦਾ ਹੁੰਦਾ ਗਾ ਵੀ ਚਾਰ ਕੁ ਮਹੀਨੇ ਸਾਨੂੰ ਦੁੱਧ ਲੈਣਾ ਪੈਂਦਾ ਹੁੰਦਾ, ਉਦੋਂ ਮੁੜ ਕੇ ਮੱਝ ਸੂ ਪੈਂਦੀ ਹੈਗੀ, ਫਿਰ ਬਸ ਲਹਿਰਾਂ ਬਹਿਰਾਂ ਹੋ ਜਾਂਦੀਆਂ ਹੈਗੀਆਂ। ਤੇ ਹੁਣ ਤੱਕ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ, ਹੁਣ ਸਾਨੂੰ ਛੇ ਮਹੀਨੇ ਤਾਂ ਹੋਣ ਵਾਲੇ ਆ ਲਈ ਜਾਂਦੇ ਨੇ ਦੁੱਧ ਮੁੱਲ। ਐਂ ਸੀ ਵੀ ਚੱਲ ਸੂ ਪੂਗੀ ਇਹੀ, ਵੀ ਹੋਰ ਕਾਹਨੂੰ ਲੈਣੀ ਆ, ਪਰ ਹੁਣ ਸਾਨੂੰ ਲੈਣਾ ਪਊਗਾ ਪਸ਼ੂ ਜੀ, ਕਿਉਂਕਿ ਬੱਚੇ ਨੇ, ਆਏ ਗਏ ਵਾਲਾ ਘਰ ਹੈਗਾ, ਚਾਹ ਪਾਣੀ ਬਣਦਾ ਜੀ। ਤੇ ਇੱਕ ਘਰ ਦੇ ਦੁੱਧ ਵਰਗੀ ਮੈਨੂੰ ਤਾਂ ਨਹੀਂ ਆਉਂਦੀ ਲੱਜਤ ਜੀ। ਬਾਕੀ ਹੈ ਨਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਕਿਸੇ ਨੂੰ ਕਿਵੇਂ ਚੰਗਾ ਲੱਗਦਾ, ਕਿਸੇ ਨੂੰ ਕਿਵੇਂ। ਤੇ ਬਾਕੀ।
ਲਓ ਜੀ, ਆਹ ਦੇਖ ਲਓ, ਉਹ ਇਹਨੇ ਸਟ੍ਰੈਸ ਜਿਹਾ ਤਾਂ ਨਹੀਂ ਮੰਨਿਆ ਹੈਗਾ, ਪਤਾ ਨਹੀਂ ਕਿਵੇਂ ਜੇ ਕੁਝ ਬਣਿਆ ਹੈਗਾ, ਜਾਲਾ ਜਿਹਾ ਸੀਗਾ ਤੇ ਕਟਰੂ ਹਜੇ ਨਹੀਂ ਨਿਕਲਿਆ। ਬਾਕੀ ਵਧੀਆ ਗਾਲਾ ਕਰੀ ਜਾਂਦੀ ਆ ਤੇ ਖਾਂਦੀ ਪੀਂਦੀ ਵੀ ਸਹੀ ਹੈਗੀ। ਬਾਕੀ ਪਤਾ ਹੀ ਲੱਗੂਗਾ ਜਿਵੇਂ ਜਿਵੇਂ ਕੁਝ ਬਣੂਗਾ ਉਹਦੇ ਪਤਾ ਲੱਗੂਗਾ, ਹੁਣ ਕੀ ਕਹਿ ਸਕਦੇ ਹਾਂ ਹਨਾ ਜੀ, ਸਭ ਕੁਦਰਤ ਦੀਆਂ ਖੇਡਾਂ ਨੇ। ਇੱਧਰ ਮਨਸਿਫਤ ਪਾ ਰਹੀ ਹੈ ਕੂਲਰ 'ਚ ਪਾਣੀ, ਇੱਥੇ ਆਉਣਗੇ ਮੰਮੀ ਪਾਪੇ ਦੇ ਮੰਜੇ, ਕੂਲਰ 'ਚ ਪਾਣੀ ਪਾ ਦਿੰਦੇ ਹੁੰਦੇ ਹੈਗੇ।
ਕੱਟੀ।
ਚਲੋ ਜੀ, ਆਪਾਂ ਧੋ ਲੈਂਦੇ ਹੈਗੇ ਭਾਂਡੇ। ਸਬਜ਼ੀ ਮੈਂ ਮੰਮੀ ਨੂੰ ਕੱਟਣੀ ਫੜਾਤੀ ਸੀਗੀ। ਪਰਵੀਰ ਉੱਠ ਖੜਿਆ, ਸੁੱਤਾ ਪਿਆ ਸੀ, ਉਹਨੂੰ ਬਿਠਾਤਾ ਪਾਣੀ 'ਚ ਤੇ ਮੈਡਮਾਂ ਖੇਡੀ ਜਾਂਦੀਆਂ ਨੇ ਪੀਕੋ। ਤੇ ਮੈਂ ਕਿਹਾ ਚਲੋ ਭਾਂਡੇ ਧੋ ਦਿਆਂ ਪਹਿਲਾਂ, ਇਹ ਵੀ ਸਾਰਾ ਦਿਨ ਭਾਂਡਿਆਂ ਦਾ ਹੀ ਚੱਲੀ ਜਾਂਦਾ, ਖਾ ਲਓ ਪੀ ਲਓ ਭਾਂਡੇ ਧੋ ਲਓ। ਤੇ ਭਾਂਡੇ ਭੁੰਡੇ ਧੋ ਕੇ ਫਿਰ ਆਪਾਂ ਸਬਜ਼ੀ ਦਾ ਕਰਦੇ ਆਂਗੇ। ਤੇ ਜਿਹੜਾ ਸਾਡੀ ਮੱਝ ਦੇ ਸੀਮਨ ਲੱਗਿਆ ਹੋਇਆ ਸੀ ਜੀ, ਸੀਮਨ ਲੱਗਿਆ ਹੋਇਆ ਸੀ ਬਤਾਵ ਟੂ ਦਾ, ਬਤਾਵ ਟੂ ਦਾ ਸੀਮਨ ਲੱਗਿਆ ਹੋਇਆ ਸੀ। ਅਸੀਂ ਇੱਕੋ ਟੀਕਾ ਹੀ ਭਰਿਆ ਸੀਗਾ, ਜ਼ਿਆਦਾ ਨਹੀਂ ਭਰੇ ਸੀ। ਉਹ ਇਹ ਦੋ ਤਿੰਨ ਟੀਕਿਆਂ ਤੇ ਰੁਕਦੀ ਹੁੰਦੀ ਹੈਗੀ, ਪਰ ਮੈਂ ਇਹਨਾਂ ਨੂੰ ਆਖਿਆ ਚਲ ਕੋਈ ਗੱਲ ਨਹੀਂ, ਕਹਿੰਦੇ ਵੀ ਰੁਕਣੀ ਤਾਂ ਹੈ ਨੀ ਗੀ, ਵੀ ਨਾਲੇ ਹਜੇ ਬਿਮਾਰ ਹੋਈ ਹੈ, ਵੀ ਥੋੜਾ ਟਾਈਮ ਹੋਇਆਗਾ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਦੇਖੀ ਜਾਊਗੀ, ਰੁਕਣੀ ਤਾਂ ਇਹਨੇ ਕਿਹੜਾ ਗਾ, ਵੀ ਇੱਕ ਟੀਕੇ ਤੇ ਜਦੋਂ ਦੋ ਤਿੰਨ ਤੇ ਰੁਕਦੀ ਹੈਗੀ। ਤੇ ਮੈਂ ਕਿਹਾ ਚਲ ਭਰ ਦਿਓ, ਦੇਖੀ ਜਾਊਗੀ। ਉਹ ਇੱਕ ਤੇ ਹੀ ਰੁਕ ਗਈ। ਤੇ ਚਲੋ ਕੋਈ ਗੱਲ ਨਹੀਂ, ਦੇਖੀ ਜਾਊਗੀ ਜੋ ਬਣਦਾ। ਉਹ ਮੱਝ ਸਾਡੀ ਠੀਕ ਆ, ਗਾਲਾ ਕਰੀ ਜਾਂਦੀ ਹੈ ਵਧੀਆ, ਤੇ ਖਾ ਪੀ ਵੀ ਵਧੀਆ ਲਿਆ। ਬਾਕੀ ਦੇਖੀ ਜਾਂਦੀ ਹੈ ਜੋ ਬਣਦਾ, ਜੋ ਰੰਗ ਕਰਤਾਰ ਦੇ ਉਹੀ ਹੋਣਾ ਜੋ। ਸੱਚ ਮੈਂ ਇੱਕ ਆਪਣੀਆਂ ਭੈਣਾਂ ਨੂੰ ਪੁੱਛਣਾ ਚਾਹੁੰਦੀ ਸੀ ਵੀ ਛੁੱਟੀਆਂ ਹੋਣ ਵਾਲੀਆਂ ਨੇ ਤੇ ਪੇਕੀ ਜਾਣ ਦਾ ਗੋਲਾ ਕਿਹਦੇ ਕਿਹਦੇ ਬਣਿਆ ਪਿਆ ਹੈਗਾ? ਸੱਚੀ ਮੇਰੇ ਤਾਂ ਬਾਲਾ ਹੀ ਬਣਿਆ ਪਿਆ। ਮੈਨੂੰ ਹੋ ਗਿਆ ਇੱਕ ਸਾਲ ਤੇ ਦੋ ਮਹੀਨੇ, ਨਹੀਂ ਮਹੀਨਾ, ਇੱਕ ਸਾਲ ਦੇ ਮਹੀਨਾ ਹੋ ਗਿਆ ਮੈਨੂੰ। ਵਿੱਚ ਦੀ ਦੋ ਵਾਰ ਬਸ ਥੋੜਾ ਜਿਹਾ ਮਿਲ ਕੇ ਆਏ, ਉਹ ਵੀ ਘੰਟਾ ਘੰਟਾ ਰਹਿ ਕੇ ਆਏ ਹੈਗੇ, ਜਮਾ ਨਹੀਂ ਗਈ ਹੈਗੀ। ਮੈਨੂੰ ਤਾਂ ਹੁਣ ਆਏ ਹੋਇਆ ਪਿਆ, ਕੁਛ ਨਹੀਂ ਚੰਗਾ ਲੱਗਦਾ, ਨਾ ਕੁਛ ਖਾਦਾ ਪੀਤਾ, ਨਾ ਕੋਈ ਕੰਮ ਧੰਦਾ, ਵੀ ਐਂ ਜਿਹਾ ਹੋਇਆ ਪਿਆ ਵੀ ਛੇਤੀ ਜਾ ਆਵਾਂ। ਆਉਣਾ ਤਾਂ ਇੱਥੇ ਹੀ ਆ, ਪਰ ਐਂ ਹੁੰਦਾ ਆਪਾਂ ਨੂੰ ਵੀ ਇੱਕ ਵਾਰ ਪਿੰਡ ਜਾ ਆਈਏ। ਛੁੱਟੀਆਂ ਦੀ ਉਡੀਕ ਐਂ ਹੁੰਦੀ ਆ ਵੀ ਬਸ ਜਿਵੇਂ ਬੁੱਧਵਾਰ ਦੀ ਮੱਸਿਆ ਹੀ ਆ ਗਈ ਹੋਵੇ। ਚਲੋ ਜੀ, ਸਾਰੀਆਂ ਭੈਣਾਂ ਨੂੰ ਹੈਪੀ ਛੁੱਟੀਆਂ, ਕਿਉਂਕਿ ਛੁੱਟੀਆਂ ਭੈਣਾਂ ਵਾਸਤੇ ਹੁੰਦੀਆਂ ਨੇ। ਉਹਨਾਂ ਨੇ ਪੇਕੀ ਜਾਣਾ ਹੁੰਦਾ ਹੈ, ਪਿੰਡ ਜਾਣਾ ਹੈ, ਇੰਜੋਏ ਕਰਨਾ ਹੈ।
ਲੋ ਜੀ, ਵਧੀਆ ਜਿਹੜੀਆਂ ਭੈਣਾਂ ਪੇਕੀ ਜਾਂਦੀਆਂ ਨੇ, ਪਿੰਡ ਜਾਂਦੀਆਂ ਨੇ, ਇੱਥੇ ਸਾਡੇ ਵਰਗਿਆਂ ਦੇ ਬਹੁਤ ਜ਼ਿਆਦਾ ਕੰਮ ਹੁੰਦਾ। ਮੈਂ ਤਾਂ ਤਿੰਨ ਚਾਰ ਸਾਲ ਹੋ ਗਏ, ਮੈਂ ਤਾਂ ਛੁੱਟੀਆਂ 'ਚ ਜਾ ਕੇ ਨਹੀਂ ਦੇਖਿਆ। ਪਹਿਲਾਂ ਸਾਡੇ ਤਾਏ ਦੀ ਕੁੜੀਆਂ ਹੁੰਦੀਆਂ ਸੀਗੀਆਂ, ਉਹ ਨਾਲ ਕੰਮ ਧੰਦਾ ਕਰਾਉਂਦੀਆਂ ਹੁੰਦਾ ਸੀ ਮੰਮੀ ਦੇ। ਇੱਕ ਤਾਂ ਮੰਮੀ ਬਜ਼ੁਰਗ ਹੋ ਗਏ ਹੁਣ, ਇਹਨਾਂ ਤੋਂ ਹੁੰਦਾ ਨਹੀਂ ਹੈਗਾ ਇੰਨਾ, ਉੱਤੋਂ ਉਹ ਕੁੜੀਆਂ ਵਿਆਹੀਆਂ ਗਈਆਂ ਤੇ ਹੁਣ ਬਸ ਉਦੋਂ ਬਾਅਦ ਛੁੱਟੀਆਂ ਛੱਟੀਆਂ ਦਾ ਖਿਆਲ ਹੀ ਛੱਡਤਾ। ਪਹਿਲਾਂ ਤਾਂ ਸਿਫਤ ਹੋਣੇ ਚਲੇ ਜਾਂਦੇ ਹੁੰਦੇ ਸੀ, ਮੈਂ ਕਹਿੰਦੀ ਸੀ ਚੱਲ ਤੁਸੀਂ ਚਲੇ ਜਾਓ, ਮੈਥੋਂ ਤਾਂ ਨਹੀਂ ਜਾਇਆ ਜਾਂਦਾ। ਇੱਕ ਜੀ ਧਾਰਾਂ ਦਾ ਔਖਾ ਹੋ ਜਾਂਦਾ, ਹੋਰ ਤਾਂ ਸਾਰੇ ਕਾਸੇ ਦਾ ਸਰ ਜਾਂਦਾ, ਧਾਰ ਦਾ ਬਹੁਤ ਔਖਾ ਹੋ ਜਾਂਦਾ, ਧਾਰ ਦਾ ਕੰਮ ਨਹੀਂ ਸਰਦਾ ਹੈਗਾ। ਦੂਜੇ ਕੰਮ ਤਾਂ ਆਪਾਂ ਕਿਵੇਂ ਨਾ ਕਿਵੇਂ ਨਾ ਸੈਟਿੰਗ ਬਹਿ ਜਾਂਦੀ ਹੈ, ਪਰ ਧਾਰ ਦੀ ਨਹੀਂ ਬਹਿੰਦੀ ਹੈਗੀ, ਉਹਦਾ ਕਰਕੇ ਔਖਾ ਹੋ ਜਾਂਦਾ। ਤੇ ਇਸ ਵਾਰ ਮੈਨੂੰ ਪਤਾ ਸਿਫਤ ਹੋਣੇ ਵੀ ਨਹੀਂ ਜਾ ਸਕਦੇ, ਕਿਉਂਕਿ ਪ੍ਰਵੀਨ ਨੇ ਨਹੀਂ ਰਹਿਣਾ ਹੈਗਾ ਇਹਨਾਂ ਤੋਂ ਬਿਨਾਂ, ਇਹਨੇ ਨਹੀਂ ਕੱਟਣਾ, ਇਹ ਰੋਊਗਾ। ਤੇ ਐਤਕੀ ਸਾਡਾ ਸਾਰਿਆਂ ਦਾ ਹੀ ਕੰਮ ਹੈ ਜਿਹੜਾ ਉਹ ਮੁਸ਼ਕਲ ਹੀ ਹੈ, ਪਰ ਜ਼ਰੂਰ ਕੱਢੂੰਗੀ। ਮੈਨੂੰ ਪਤਾ ਨਹੀਂ ਕਿਆ ਹੈ ਵੀ ਬਾਹਲਾ ਨਹੀਂ ਤਾਂ ਇੱਕ ਦੋ ਦਿਨ, ਨਾਲੇ ਨਾਨੀ ਕੋਲ ਜਾ ਕੇ ਆਉਣਾ, ਨਾਲੇ ਮੇਰੀ ਭੈਣ ਦਾ ਪਤਾ ਲੈ ਕੇ ਆਉਣਾ, ਉਹ ਬਿਮਾਰ ਸੀਗੀ, ਉਹਦੇ ਕੋਲ ਜਾ ਕੇ ਆਉਣਾ ਗਾ। ਤੇ ਇੱਕ ਅੱਧਾ ਦਿਨ ਪਿੰਡ ਲਾ ਲਾਂਗੇ। ਤੇ ਇੰਨਾ ਕੁ ਟਾਈਮ ਤਾਂ ਮੈਂ ਡਾਕਟਰ ਸਾਹਿਬ ਨੂੰ ਆਖਿਆ, ਮੈਂ ਕਿਹਾ ਮੈਨੂੰ ਇੰਨੇ ਕੁ ਦਿਨ ਤਾਂ ਦੇ ਦਿਓ, ਦੋ ਤਿੰਨ ਕੁ ਦਿਨ ਬਸ ਸਾਂਭ ਲਿਓ ਕਿਵੇਂ ਨਾ ਕਿਵੇਂ ਔਖੇ ਸੌਖੇ ਹੈ ਨਾ, ਤੇ ਕੋਈ ਗੱਲ ਨਹੀਂ। ਮੈਂ ਕਿਹਾ ਅੱਗੇ ਮੈਂ ਨਾ ਕਈ ਰੀਲਾਂ ਜਿਹੀਆਂ ਦੇਖੀ ਜਾਵਾਂ ਵੀ ਹੁਣ ਜਿਵੇਂ ਛੁੱਟੀਆਂ ਹੋਣ ਵਾਲੀਆਂ ਨੇ ਤੇ ਉੱਥੇ ਆ ਰਿਹਾ ਸੀਗਾ ਉਹ ਬਹੁਤ ਜ਼ਿਆਦਾ ਰੀਲ ਵਾਇਰਲ ਜੀ ਨਹੀਂ ਹੋਈ ਹੈਗੀ, ਉਹ ਡਾਇਲੋਗ ਜਿਹਾ, ਛੇਤੀ ਪੇਕੇ ਜਾਣ ਨੀ ਮੈਡਮ, ਆਵੇ ਸੁੱਖ ਦਾ ਸਾਹ ਨੀ ਮੈਡਮ। ਮੈਂ ਕੱਲੀ ਹੱਸੀ ਜਾਵਾਂ, ਮੈਂ ਕਿਹਾ ਇਹ ਕਿਹੋ ਜਿਹੇ ਲੋਕ ਆ ਜਿਹੜੇ ਕਹਿੰਦੇ ਆ ਛੇਤੀ ਜਾ ਨੀ ਮੈਡਮ ਸੁੱਖ ਦਾ ਸਾਹ ਨੀ, ਇੱਥੇ ਤਾਂ ਕਹਿੰਦੇ ਛੇਤੀ ਛੇਤੀ ਘਰੇ ਆ ਨੀ ਮੈਡਮ, ਪੈ ਗਿਆ ਘਰ ਦਾ ਗਾਹ ਨੀ ਮੈਡਮ। ਸਾਡੇ ਸਾਡੇ ਤਾਂ ਕਹਿੰਦੇ ਛੇਤੀ ਆ ਜਾ ਬਸ ਸਾਂਭਲਾ, ਸਾਥੋਂ ਨਹੀਂ ਹੁੰਦਾ ਹੈਗਾ। ਜਿੰਨੇ ਕੁ ਦਿਨ ਹੁੰਦਾ ਉਹ ਕਰਦੇ ਆ ਬਸ ਔਖੇ ਸੌਖੇ ਮਸਾਂ ਟਾਈਮ ਪਾਸ ਹੁੰਦਾ। ਤੇ ਇਹ ਸਾਰੀਆਂ ਫਿਲਮੀ ਗੱਲਾਂ ਹੈ ਜੀ, ਮੈਨੂੰ ਤਾਂ ਐਂ ਲੱਗਦਾ ਵੀ ਇਹ ਸਾਰੀਆਂ ਬਸ ਰੀਲਾਂ ਵਾਲੀਆਂ ਗੱਲਾਂ ਹੀ ਆ, ਨੋਰਮਲ ਜ਼ਿੰਦਗੀ 'ਚ ਇਹ ਸਭ ਕੁਝ ਨਹੀਂ ਹੁੰਦਾ ਹੈਗਾ ਵੀ ਛੇਤੀ ਛੇਤੀ ਜਾਣੀ ਮੈਡਮ ਵਾਲਾ ਕੰਮ। ਇੱਥੇ ਤਾਂ ਸਾਲ ਭਰ ਹੋ ਗਿਆ ਬੈਠਿਆਂ ਨੂੰ, ਕਹਿੰਦੇ ਹੁੰਦੇ ਇੱਕ ਪਾਸੇ ਪਈ ਤਾਂ ਰੋਟੀ ਵੀ ਸੜ ਜਾਂਦੀ ਹੈ, ਤੇ ਪਾਸਾ ਫਰਣਾ ਬਹੁਤ ਜ਼ਰੂਰੀ ਹੈ। ਤੇ ਕੰਮ ਜਦੋਂ ਚਿੱਤ ਜਾ ਕੇ ਆਉਂਦਾ, ਫਿਰ ਜੇ ਆਪਾਂ ਇੱਕ ਦੋ ਦਿਨ ਜਾ ਆਉਣੇ ਆ ਨਾ, ਫਿਰ ਜੀ ਜਿਹਾ ਲੱਗਣ ਲੱਗ ਤੇ ਨਾ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਰਸੋਈ 'ਚ। ਪਹਿਲਾਂ ਸਾਡੇ ਨਾ ਇੱਧਰਲੀ ਸਾਈਡ ਤੇ ਐਗਜ਼ਾਸਟ ਫੈਨ ਲੱਗਿਆ ਹੁੰਦਾ ਸੀ, ਕੁਛ ਕਾਰਨਾਂ ਕਰਕੇ ਸਾਨੂੰ ਉਹ ਲਾਉਣਾ ਪੈ ਗਿਆ, ਉਹ ਤਾਂ ਨਹੀਂ ਪਤਾ ਲੱਗਦਾ ਸੀਗਾ। ਹੁਣ ਬਸ ਲਵਾਇਆ ਨਹੀਂ ਗਿਆ, ਅੱਜ ਲਵਾਉਣੇ ਆ, ਸਵੇਰੇ ਲਵਾਉਣੇ ਹੈਗੇ। ਤੇ ਬਹੁਤ ਇੱਥੇ ਸ਼ਾਮ ਦੇ ਟਾਈਮ ਤਾਂ ਬੁਰਾ ਹਾਲ ਹੀ ਹੋ ਜਾਂਦਾ। ਦੇਣੀ ਇੱਕ ਅੱਧੇ ਦਿਨ 'ਚ ਬਾਹਰ ਬਣਾਉਣੀ ਬਣਾਉਣੀ ਆ ਮਾਹੌਲ ਜਿਹਾ ਚੁੱਲ੍ਹੇ ਦਾ, ਸਬਜ਼ੀ ਰੋਟੀ ਦਾ ਸ਼ਾਮ ਵੇਲੇ ਬਾਹਰ ਕਰ ਲਿਆ ਕਰਾਂਗੇ ਚੁੱਲ੍ਹੇ ਤੇ।
ਉਹ ਥੋੜ੍ਹਾ ਜਿਹਾ ਸੌਖਾ ਹੋ ਜੂ, ਕਿਉਂਕਿ ਅੰਦਰ ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ ਰਸੋਈ 'ਚ। ਐਗਜ਼ਾਸਟ ਫੈਨ ਨਾਲ ਤਾਂ ਸੌਖਾ ਰਹਿੰਦਾ। ਇੱਕ ਸਾਡੀ ਚਿਮਣੀ ਦਾ ਹੈ ਨਹੀਂ ਗਾ ਉਦੋਂ ਇੰਨਾ। ਚਲੋ ਜੀ, ਗਰਮੀ ਬਹੁਤ ਜ਼ਿਆਦਾ ਹੈ ਤੇ ਸਾਰੇ ਜਣੇ ਆਪਦਾ ਖਿਆਲ ਰੱਖੋ, ਆਪਦੇ ਪਸ਼ੂਆਂ ਤੇ ਕੂਲਰ ਪੱਖੇ ਲਾ ਕੇ ਰੱਖੋ, ਉਹਨਾਂ ਨੂੰ ਪਾਣੀ ਵੱਧ ਤੋਂ ਵੱਧ ਪਿਆਓ। ਅਸੀਂ ਤਾਂ ਪਾਣੀ ਵੀ ਬਹੁਤ ਪਿਆਉਣੇ ਹੈਗੇ, ਬਾਲਟੀਆਂ ਭਰੀ ਰੱਖਦੇ ਹਾਂ, ਕੋਲੇ ਹੁੰਦੇ। ਰਾਤ ਨੂੰ ਤਾਂ ਇੱਥੇ ਖੇਲ 'ਚ ਹੁੰਦੀਆਂ ਪਾਣੀ, ਦਿਨੇ ਅਸੀਂ ਉੱਥੇ ਹੀ ਪਿਆਈ ਜਾਂਦੇ ਹੈਗੇ, ਬਾਹਰ ਵੀ ਨਹੀਂ ਕੱਢਦੇ ਹੈਗੇ। ਜੇ ਕਿਤੇ ਟੂਟੀ ਆ ਜੇ ਤਾਂ ਨਵਾ ਵੀ ਦਈਦਾ, ਫਿਰ ਵੀ ਆਹ ਕੰਮ ਹੋ ਗਿਆ। ਤੇ ਬਾਕੀ ਵੀਰਾਂ ਭੈਣਾਂ ਨੂੰ ਸਾਰੇ ਜਿਹੜੇ ਪਸ਼ੂ ਪਾਲਕ ਹੈਗੇ ਵੀ ਆਪਦੇ ਪਸ਼ੂਆਂ ਦਾ ਖਿਆਲ ਰੱਖੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਪਿਛਲੇ ਸਾਲ ਵੀ ਬਹੁਤ ਨੁਕਸਾਨ ਹੋਇਆ ਸੀ ਪਸ਼ੂਆਂ ਦਾ, ਵੀ ਇੰਨੇ ਪਸ਼ੂਆਂ ਨੇ ਫਲ ਸਿੱਟੇ ਸੀ ਨਾ ਗਰਮੀ ਕਰਕੇ। ਤੇ ਜ਼ਰੂਰ ਇਸ ਚੀਜ਼ ਦਾ ਖਿਆਲ ਰੱਖੋ ਤੇ ਬਾਕੀ ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ ਬਖਸ਼ਣ, ਸਹੀ ਸਲਾਮਤ ਰੱਖਣ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਸਵੇਰੇ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਕੀ ਸੀ ਕਟਰੂ। ਤੇ ਮੱਝ ਵੈਸੇ ਆਪਣੀ ਠੀਕ ਹੈਗੀ, ਇੰਨੀ ਗੱਲ ਪੋਜ਼ੀਟਿਵ ਹੈ, ਪੋਜ਼ੀਟਿਵ ਹੈ ਇਹ ਗੱਲ ਵੀ ਮੱਝ ਠੀਕ ਹੈ, ਖਾ ਪੀ ਵੀ ਰਹੀ ਹੈ ਤੇ ਊਂ ਵੀ ਠੀਕ ਹੈਗੀ, ਜਾਣੀ ਇਹਨੇ ਇੰਨਾ ਜ਼ਿਆਦਾ ਸਟ੍ਰੈਸ ਨਹੀਂ ਮੰਨਿਆ ਹੈਗਾ ਹਜੇ। ਅੱਗੇ ਕੱਲ੍ਹ ਦਾ ਪਤਾ ਨਹੀਂ ਹੈਗਾ ਆਪਾਂ ਨੂੰ ਕੀ ਬਣਨਾ ਕੀ ਨਹੀਂ ਬਣਨਾ, ਤੇ ਪਰ ਅੱਜ ਤੱਕ ਠੀਕ ਹੈ। ਚਲੋ ਜੀ, ਮਿਲਦੇ ਹਾਂ ਸਵੇਰੇ ਫਿਰ ਹੋਰ ਵਧੀਆ ਜੀ ਵੀਡੀਓ ਨਾਲ, ਜਿਹਦੇ ਵਿੱਚ ਆਪਾਂ ਤੁਹਾਡੇ ਨਾਲ ਕੰਮ ਧੰਦੇ ਸ਼ੇਅਰ ਕਰਾਂਗੇ ਤੇ ਹੋਰ ਚੰਗਾ ਵਧੀਆ ਵਧੀਆ ਗੱਲਾਂ ਬਾਤਾਂ। ਤੇ ਅੱਜ ਦਾ ਬਸ ਮਨ ਜਾਏ ਸੀ ਮੈਨੂੰ ਇੱਕ ਐਂ ਹੋ ਗਿਆ ਵੀ ਚਲ ਕੋਈ ਗੱਲ ਨਹੀਂ, ਆਪਾਂ ਵੀਡੀਓ ਤਾਂ ਜ਼ਰੂਰ ਪਾਈਏ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਵੀਡੀਓ ਦੇ ਨਾਲ, ਤੇ ਐਂਡ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।